ਇਸੇ ਗੁਰਬਾਣੀ ਨੂੰ ਫਿਰ ਮਹਾਰਾਜ ਨੇ ਬਾਟੇ 'ਚ ਪਾਇਆ। ਉਦੋਂ ਪਾਣੀ ਦੀ ਅਣਖ ਨੂੰ ਪਾਣ ਚੜ੍ਹ ਗਈ, ਜਦੋਂ ਛੋਹ ਗਿਆ ਖੰਡਾ ਪਤਾਸਿਆਂ ਨਾਲ, ਤੇ ਇਹੋ ਹੀ ਬਾਣੀ ਨੂੰ ਫਿਰ ਬਾਹਰ ਕੱਢਿਆ। ਜਦੋਂ ਮਹਾਰਾਜ ਨੇ ਕੰਘਾ ਦਿੱਤਾ, ਕੜਾ ਦੇ ਕੇ ਆਖਿਆ ਚੋਰੀ ਜਾਰੀ ਘਾਤ ਕੋ ਨਾ, ਤੇ ਗੁਰਬਾਣੀ ਕਹਿੰਦੀ ਚੋਰ ਕੀ ਹਾਮਾ ਭਰੇ ਨਾ ਕੋਈ ਚੋਰ ਕੀਆ। ਫਿਰ ਮਹਾਰਾਜ ਨੇ ਕਛਹਿਰਾ ਪਵਾ ਕੇ ਆਖਿਆ ਪੁੱਤ ਪਰਾਇਆ ਸੰਗ ਨਾ ਕਰੀਂ, ਅੱਖੀਂ ਸੂਤਕ ਵੇਖਣਾ ਪਰ ਤੇਰੇ ਪਰਤਨ। ਪਰਾਇਆ ਸੰਗ ਨਹੀਂ ਕਰਨਾ। ਕਛਹਿਰੇ ਦਾ ਅਰਥ ਗੁਰਬਾਣੀ ਹੈ, ਬਾਹਰੋਂ ਤਾਂ ਨਹੀਂ ਕੋਈ ਦਿੱਤਾ। ਆ ਸ੍ਰੀ ਸਾਹਿਬ ਕਿਰਪਾਨ, ਇਹ ਕਿਰਪਾ ਦੀ ਆਣ ਹੈ, ਇਹਨੂੰ ਕਹਤਾ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ। ਇਹ ਗੁਰੂ ਦੀ ਕਿਰਪਾ ਪਵਾਤੀ ਵੀ ਪੁੱਤਰਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹੀਂ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਕੇਸ ਜਿਹੜੇ ਉਹ ਰੱਬ ਦੀ ਮੋਹਰ ਆ। 9 ਨਾਥ 6 ਜਤੀ 84 ਸਿੱਧ 52 ਵੀਰ ਤੇ 9 ਨਾਥ 33 ਕਰੋੜ ਦੇਵੀ ਦੇਵਤਾ ਸਾਰੇ ਕੇਸਾਧਾਰੀ ਆ।